ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਅਜ਼ਾਦੀ ਦਿਹਾੜੇ ਮੌਕੇ ਅੱਜ ਭਾਜਪਾ ਦੇ ਸੀਨੀਅਰ ਆਗੂ ਅਤੇ ਕਾਰਜਕਾਰਨੀ ਮੈਂਬਰ ਅਨੂਪ ਸਿੰਘ ਭੁੱਲਰ ਵੱਲੋਂ ਸ਼ਹੀਦ ਅਬਦੁਲ ਹਮੀਦ ਅਤੇ ਉਹਨਾਂ ਦੇ ਸਾਥੀਆਂ ਨੂੰ ਸ਼ਰਧਾ ਤੇ ਅਕੀਦਤ ਭੇਟ ਕਰਦਿਆਂ ਸ਼ਹੀਦ ਅਬਦੁਲ ਹਮੀਦ ਦੇ ਸਮਾਰਕ ਤੇ ਆਪਣੇ ਵੱਡੀ ਗਿਣਤੀ ਸਾਥੀਆਂ ਸਮੇਤ ਜਾ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਇਸ ਮੌਕੇ ਉਹਨਾਂ ਨਾਲ ਸੀਨੀਅਰ ਆਗੂ, ਸਾਬਕਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਸਾਬਕਾ ਸਰਪੰਚ ਅਵਤਾਰ ਸਿੰਘ ਕਲੰਜਰ, ਸਾਬਕਾ ਸਰਪੰਚ ਗੁਰਮੀਤ ਸਿੰਘ ਮਸਤਗੜ੍ਹ, ਸਰਪੰਚ ਸ਼ੇਰ ਸਿੰਘ ਸਕੱਤਰਾ, ਸਾਬਕਾ ਸਰਪੰਚ ਨਿਰਮਲ ਸਿੰਘ ਦਿਓਲ ਵਲਟੋਹਾ, ਸਾਬਕਾ ਸਰਪੰਚ ਮਤਾਬ ਸਿੰਘ ਰਾਜੋਕੇ, ਮਾਸਟਰ ਭੁਪਿੰਦਰ ਸਿੰਘ ਵਲਟੋਹਾ, ਸੁਖਵਿੰਦਰ ਸਿੰਘ ਮਲਕਾ, ਬਲਵਿੰਦਰ ਸਿੰਘ ਮਹਿਦੀਪੁਰੀਆ, ਮਨਦੀਪ ਸਿੰਘ ਥੇਸ ਹਰਿਆਲੀ, ਕੇਵਲ ਸਿੰਘ ਦਾਸੂਵਾਲ, ਨਰਵੈਲ ਸਿੰਘ ਲਾਡੀ ਸੁਰ ਸਿੰਘ, ਸੈਕਟਰੀ ਸਤਨਾਮ ਸਿੰਘ ਭਗਵਾਨਪੁਰਾ, ਮਨਜਿੰਦਰ ਸਿੰਘ ਸਾਬਕਾ ਸਰਪੰਚ ਆਬਾਦੀ ਅਮਰਕੋਟ, ਗੁਰਜੰਟ ਸਿੰਘ, ਜੋਬਨ ਸਿੰਘ, ਪ੍ਰਦੀਪ ਧਵਨ, ਲਵ ਧਵਨ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਭਾਜਪਾ ਦੇ ਸੀਨੀਅਰ ਵਰਕਰ ਉਹਨਾਂ ਨਾਲ ਇਸ ਮੌਕੇ ਹਾਜ਼ਰ ਸਨ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਬਾਕੀ ਬਾਹਰ ਹੈ। ਚਲੇ ਜਾਓ, ਚਲੇ ਜਾਓ, ਚਲੇ ਜਾਓ, ਚਲੇ ਜਾਓ, ਜਾਣ ਦੋ, ਜਾਣ ਦੋ। ਆਜੋ, ਆਜੋ, ਚੱਲ ਚੱਲ ਚਲੇ ਜਾਓ, ਚਲੇ ਜਾਓ ਭਾਈ, ਚਲੋ ਜੀ। ਬੂਟ ਲਾ ਕੇ, ਬੂਟ ਲਾ ਕੇ, ਜੋੜਾ ਲਾ ਕੇ, ਜੋੜਾ ਨਾ ਲੈ ਜਾਓ, ਇਸ਼ੂ ਨਾ ਬਣਾ ਲਈ। ਚਲੋ।
ਉਹ ਉੱਥੇ ਸਾਜਨ ਪਿੱਛੇ ਚੱਲ, ਆਪਾਂ ਸਾਰੇ ਲੱਗ ਲਿਆ ਕਰ ਲਾ। ਮੁੜ ਕੇ ਇੱਕ ਲੱਗ ਉਹਨਾਂ ਨੀ ਇੱਕ।